ਮੈਂ ਕਹਿੰਦੀ ਜੋ ਮੂੰਹ ਚੋਂ ਕੱਢਦੇ ਆ ਨਾ, ਬਾਅਦ ਚੋਂ ਮੂੰਹ ਚੋਂ ਕੱਢਦੇ, ਪਹਿਲਾਂ ਸਾਨੂੰ ਮਿਲ ਜਾਂਦਾ। ਅੱਜ ਇਹਨਾਂ ਦੀ ਕਿਰਪਾ ਨਾਲ ਹੀ ਸਾਡਾ ਮੁੰਡਾ ਇਟਲੀ ਬੈਠਾ ਆ। ਅਸੀਂ ਇੰਨੇ ਥਾਂ ਤੇ ਕਿਤੋਂ ਨਹੀਂ ਸਾਡੇ ਝੋਲੀ 'ਚ ਖੈਰ ਪਈ, ਬਸ ਬਾਬਾ ਦੀਪ ਸਿੰਘ ਜੀ ਨੇ ਸਾਡੀ ਝੋਲੀ 'ਚ ਖੈਰ ਪਾਈ ਹੈ। ਬਸ ਜਿੱਥੇ ਅਸੀਂ ਰੋਟੀ ਤੋਂ ਵੀ ਔਖੇ ਸੀਗੇ ਨਾ, ਅੱਜ ਹੁਣ ਅਸੀਂ ਗੱਡੀ ਲੈ ਲਈ।
ਵਾਹਿਗੁਰੂ।
ਸੀ ਇੰਨੀ ਟੈਨਸ਼ਨ ਸੀਗੀ ਨਾ ਘਰ 'ਚ, ਬਸ ਅੱਜ ਖੁਸ਼ੀਆਂ ਸ਼ੁਰੂ ਹੋ ਗਈਆਂ ਹੁਣ ਸਾਡੇ ਘਰ 'ਚ। ਸਾਰੀ ਕਿਰਪਾ ਬਾਬਾ ਦੀਪ ਸਿੰਘ। ਅਸੀਂ ਤਾਂ ਦਿਨ ਰਾਤ ਸੌਂਦੇ ਉੱਠਦੇ ਬਹਿੰਦੇ ਬਸ ਬਾਬਾ ਜੀ ਦਾ ਹੀ ਨਾਮ ਜਪਦੇ ਆਂ ਵੀ ਇਹਨਾਂ ਨੇ। ਅਸੀਂ ਬਾਕੀਆਂ ਨੂੰ ਵੀ ਦੱਸਦੇ ਆਂ ਵੀ ਬਾਬਾ ਦੀਪ ਸਿੰਘ ਜੀ ਨੇ ਸਾਡੀ ਬਾਂਹ ਫੜੀ ਆ, ਤੁਸੀਂ ਵੀ ਜਾਓ, ਤੁਹਾਡੇ ਵੀ ਸਾਰੇ ਦੁੱਖ ਉੱਥੇ ਹੀ ਟੁੱਟਣਗੇ। ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ। ਵਾਹਿਗੁਰੂ ਜੀ, ਧੰਨ ਧੰਨ ਬਾਬਾ ਦੀਪ ਸਿੰਘ ਗੁਰਦੁਆਰੇ ਪਹੁੰਚੇ ਹੋ ਜੀ, ਕਿਹੋ ਜਿਹਾ ਲੱਗ ਰਿਹਾ?
ਅਸੀਂ ਦੀਪ ਸਿੰਘ ਜੀ ਸਾਨੂੰ 8 ਮਹੀਨੇ ਹੋ ਗਏ ਆਉਂਦਿਆਂ ਨੂੰ।
ਹੂੰ
ਮੈਂ ਕਹਿੰਦੀ ਜੋ ਮੂੰਹ ਚੋਂ ਕੱਢਦੇ ਆ ਨਾ, ਬਾਅਦ ਚੋਂ ਮੂੰਹ ਚੋਂ ਕੱਢਦੇ, ਪਹਿਲਾਂ ਸਾਨੂੰ ਮਿਲ ਜਾਂਦਾ।
ਹੂੰ
ਅੱਜ ਇਹਨਾਂ ਦੀ ਕਿਰਪਾ ਨਾਲ ਹੀ ਸਾਡਾ ਮੁੰਡਾ ਇਟਲੀ ਬੈਠਾ ਆ। ਅਸੀਂ ਇੰਨੇ ਥਾਂ ਤੇ ਕਿਤੋਂ ਨਹੀਂ ਸਾਡੇ ਝੋਲੀ 'ਚ ਖੈਰ ਪਈ, ਬਸ ਬਾਬਾ ਦੀਪ ਸਿੰਘ ਜੀ ਨੇ ਸਾਡੀ ਝੋਲੀ 'ਚ ਖੈਰ ਪਾਈ ਹੈ।
ਹੂੰ
ਬਸ ਜਿੱਥੇ ਅਸੀਂ ਰੋਟੀ ਤੋਂ ਵੀ ਔਖੇ ਸੀਗੇ ਨਾ, ਅੱਜ ਹੁਣ ਅਸੀਂ ਗੱਡੀ ਲੈ ਲਈ ਸੀ।
ਵਾਹਿਗੁਰੂ। ਕਿੰਨਾ ਕੁ ਸ਼ੁਕਰ ਵਾਹਿਗੁਰੂ ਦਾ ਕਰਦੇ ਹੋ ਵੀ ਜਦੋਂ ਜਿਹਨੇ ਕੱਖਾਂ ਤੋਂ ਲੱਖਾਂ 'ਚ ਕਰਤਾ ਤੇ
ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਸ਼ੁਕਰਾਨਾ ਬਾਬਾ ਜੀ ਦਾ, ਬਸ ਉਹਨਾਂ ਦਾ ਹੀ ਆ ਬਸ ਜੋ ਵੀ
ਵਾਹਿਗੁਰੂ। ਹੁਣ ਵੀ ਅੱਖਾਂ ਭਰ ਰਹੀਆਂ ਤੁਹਾਡੀਆਂ ਵੀ ਜਦੋਂ ਬੰਦਾ ਥੱਕ ਹਾਰ ਜਾਂਦਾ ਨਾ ਸਾਰੀ ਦੁਨੀਆ ਤੋਂ ਤੇ ਅਖੀਰ ਤੇ ਆ ਕੇ ਬਾਬਾ ਦੀਪ ਸਿੰਘ ਜੀ ਕੋਲ ਆ ਕੇ ਮੱਥਾ ਟੇਕਦਾ ਤੇ ਉਹ ਪੈਰਾਂ ਤੋਂ ਮੀਨਸ ਫਰਸ਼ਾਂ ਤੋਂ ਅਰਸ਼ਾਂ ਤੇ ਪਹੁੰਚਾ ਦਿੰਦੇ ਨੇ।
ਹਾਂਜੀ ਹਾਂਜੀ, ਸਾਡੇ ਨਾਲ ਵੀ ਉਦਾਂ ਹੀ ਕੀਤਾ। ਅਸੀਂ ਰੋਟੀ ਤੋਂ ਵੀ ਔਖੇ ਸੀ, ਇੰਨੀ ਟੈਨਸ਼ਨ ਸੀਗੀ ਨਾ ਘਰ 'ਚ, ਬਸ ਅੱਜ ਖੁਸ਼ੀਆਂ ਸ਼ੁਰੂ ਹੋ ਗਈਆਂ ਹੁਣ ਸਾਡੇ ਘਰ 'ਚ।
ਹੂੰ
ਸਾਰੀ ਕਿਰਪਾ ਬਾਬਾ ਦੀਪ ਸਿੰਘ ਜੀ ਦੀ।
ਕਿੰਨਾ ਕੁ ਵਿਸ਼ਵਾਸ ਵੱਧਦਾ ਹੈ ਕਿ ਜਦੋਂ ਸਾਰੀ ਦੁਨੀਆ ਥੱਕ ਹਾਰ ਜਾਈਦਾ ਤੇ ਬਾਬਾ ਜੀ ਬਾਂਹ ਫੜ ਲੈਣ।
ਅਸੀਂ ਤਾਂ ਦਿਨ ਰਾਤ ਸੌਂਦੇ ਉੱਠਦੇ ਬਹਿੰਦੇ ਬਸ ਬਾਬਾ ਜੀ ਦਾ ਹੀ ਨਾਮ ਜਪਦੇ ਆਂ ਵੀ ਇਹਨਾਂ ਨੇ। ਅਸੀਂ ਬਾਕੀਆਂ ਨੂੰ ਵੀ ਦੱਸਦੇ ਆਂ ਵੀ ਬਾਬਾ ਦੀਪ ਸਿੰਘ ਜੀ ਨੇ ਸਾਡੀ ਬਾਂਹ ਫੜੀ ਆ, ਤੁਸੀਂ ਵੀ ਜਾਓ, ਤੁਹਾਡੇ ਵੀ ਸਾਰੇ ਦੁੱਖ ਉੱਥੇ ਹੀ ਟੁੱਟਣਗੇ।
ਸੰਗਤਾਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਘਰ ਬੈਠੇ ਦਰਸ਼ਨ ਕਰ ਰਹੀਆਂ ਨੇ?
ਹਾਂਜੀ, ਉਹਨਾਂ ਨੂੰ ਵੀ ਇਹੀ ਵੀ ਬਸ ਬਾਬਾ ਦੀਪ ਸਿੰਘ ਜੀ ਦਾ ਨਾਮ ਜਪੋ। ਜਿਹੜੇ ਨਹੀਂ ਵੀ ਆ ਸਕਦੇ ਉਹ ਆਪਣੇ ਘਰ ਚੁਪਹਿਰਾ ਸਾਹਿਬ ਕਰੋ।
ਹੂੰ
ਤਾਂ ਮੈਂ ਵੀ ਪਹਿਲਾਂ ਸਾਲ ਡੇਢ ਸਾਲ ਘਰੇ ਕਰਦੇ ਸੀਗੇ, ਫਿਰ ਜਦੋਂ ਇੱਥੇ ਦਾ ਪਤਾ ਲੱਗਿਆ ਫਿਰ 8 ਮਹੀਨੇ ਹੋ ਗਏ ਸਾਨੂੰ ਲਗਾਤਾਰ ਇੱਥੇ ਆਉਂਦਿਆਂ ਨੂੰ।
ਠੀਕ।
ਹਾਂਜੀ, ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ। ਵਾਹਿਗੁਰੂ ਜੀ, ਧੰਨ ਧੰਨ ਬਾਬਾ ਦੀਪ ਸਿੰਘ ਗੁਰਦੁਆਰੇ ਪਹੁੰਚੇ ਹੋ ਜੀ, ਕਿਹੋ ਜਿਹਾ ਲੱਗ ਰਿਹਾ?
ਅਸੀਂ ਦੀਪ ਸਿੰਘ ਜੀ ਸਾਨੂੰ 8 ਮਹੀਨੇ ਹੋ ਗਏ ਆਉਂਦਿਆਂ ਨੂੰ।
ਹੂੰ
ਮੈਂ ਕਹਿੰਦੀ ਜੋ ਮੂੰਹ ਚੋਂ ਕੱਢਦੇ ਆ ਨਾ, ਬਾਅਦ ਚੋਂ ਮੂੰਹ ਚੋਂ ਕੱਢਦੇ, ਪਹਿਲਾਂ ਸਾਨੂੰ ਮਿਲ ਜਾਂਦਾ।
ਹੂੰ
ਅੱਜ ਇਹਨਾਂ ਦੀ ਕਿਰਪਾ ਨਾਲ ਹੀ ਸਾਡਾ ਮੁੰਡਾ ਇਟਲੀ ਬੈਠਾ ਆ। ਅਸੀਂ ਇੰਨੇ ਥਾਂ ਤੇ ਕਿਤੋਂ ਨਹੀਂ ਸਾਡੇ ਝੋਲੀ 'ਚ ਖੈਰ ਪਈ, ਬਸ ਬਾਬਾ ਦੀਪ ਸਿੰਘ ਜੀ ਨੇ ਸਾਡੀ ਝੋਲੀ 'ਚ ਖੈਰ ਪਾਈ ਹੈ।
ਹੂੰ
ਬਸ ਜਿੱਥੇ ਅਸੀਂ ਰੋਟੀ ਤੋਂ ਵੀ ਔਖੇ ਸੀਗੇ ਨਾ, ਅੱਜ ਹੁਣ ਅਸੀਂ ਗੱਡੀ ਲੈ ਲਈ ਸੀ।
ਵਾਹਿਗੁਰੂ। ਕਿੰਨਾ ਕੁ ਸ਼ੁਕਰ ਵਾਹਿਗੁਰੂ ਦਾ ਕਰਦੇ ਹੋ ਵੀ ਜਦੋਂ ਜਿਹਨੇ ਕੱਖਾਂ ਤੋਂ ਲੱਖਾਂ 'ਚ ਕਰਤਾ ਤੇ
ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਸ਼ੁਕਰਾਨਾ ਬਾਬਾ ਜੀ ਦਾ, ਬਸ ਉਹਨਾਂ ਦਾ ਹੀ ਆ ਬਸ। ਜੋ ਵੀ।
ਹੁਣ ਵੀ ਅੱਖਾਂ ਭਰ ਰਹੀਆਂ ਤੁਹਾਡੀਆਂ ਵੀ ਜਦੋਂ ਬੰਦਾ ਥੱਕ ਹਾਰ ਜਾਂਦਾ ਨਾ ਸਾਰੀ ਦੁਨੀਆ ਤੋਂ ਤੇ ਅਖੀਰ ਤੇ ਆ ਕੇ ਬਾਬਾ ਦੀਪ ਸਿੰਘ ਜੀ ਕੋਲ ਆ ਕੇ ਮੱਥਾ ਟੇਕਦਾ ਤੇ ਉਹ ਪੈਰਾਂ ਤੋਂ ਮੀਨਸ ਫਰਸ਼ਾਂ ਤੋਂ ਅਰਸ਼ਾਂ ਤੇ ਪਹੁੰਚਾ ਦਿੰਦੇ ਨੇ।
ਹਾਂਜੀ। ਹਾਂਜੀ, ਸਾਡੇ ਨਾਲ ਵੀ ਉਦਾਂ ਹੀ ਕੀਤਾ ਸੀ, ਰੋਟੀ ਤੋਂ ਵੀ ਔਖੇ ਸੀ, ਇੰਨੀ ਟੈਨਸ਼ਨ ਸੀਗੀ ਨਾ ਘਰ 'ਚ, ਬਸ ਅੱਜ ਖੁਸ਼ੀਆਂ ਸ਼ੁਰੂ ਹੋ ਗਈਆਂ ਹੁਣ ਸਾਡੇ ਘਰ 'ਚ ਆਉਣਾ। ਸਾਰੀ ਕਿਰਪਾ ਬਾਬਾ ਦੀਪ ਸਿੰਘ ਜੀ ਦੀ।
ਕਿੰਨਾ ਕੁ ਵਿਸ਼ਵਾਸ ਵੱਧਦਾ ਹੈ ਕਿ ਜਦੋਂ ਸਾਰੀ ਦੁਨੀਆ ਥੱਕ ਹਾਰ ਜਾਈਦਾ ਤੇ ਬਾਬਾ ਜੀ ਬਾਂਹ ਫੜ ਲੈਣ।
ਅਸੀਂ ਤਾਂ ਦਿਨ ਰਾਤ ਸੌਂਦੇ, ਉੱਠਦੇ, ਬਹਿੰਦੇ ਬਸ ਬਾਬਾ ਜੀ ਦਾ ਹੀ ਨਾਮ ਜਪਦੇ ਆਂ ਵੀ ਇਹਨਾਂ ਨੇ ਅਸੀਂ ਬਾਕੀਆਂ ਨੂੰ ਵੀ ਦੱਸਦੇ ਆਂ ਵੀ ਬਾਬਾ ਦੀਪ ਸਿੰਘ ਜੀ ਨੇ ਸਾਡੀ ਬਾਂਹ ਫੜੀ ਆ, ਤੁਸੀਂ ਵੀ ਜਾਓ, ਤੁਹਾਡੇ ਵੀ ਸਾਰੇ ਦੁੱਖ ਉੱਥੇ ਹੀ ਟੁੱਟਣਗੇ।
ਸੰਗਤਾਂ ਨੂੰ ਵੀ ਕਹਿਣਾ ਚਾਹੂੰਗੇ ਜਿਹੜੇ ਘਰ ਬੈਠੇ ਦਰਸ਼ਨ ਕਰ ਰਹੀਆਂ ਨੇ?
ਹਾਂਜੀ। ਉਹਨਾਂ ਨੂੰ ਵੀ ਇਹੀ ਵੀ ਬਸ ਬਾਬਾ ਦੀਪ ਸਿੰਘ ਜੀ ਦਾ ਨਾਮ ਜਪੋ, ਜਿਹੜੇ ਨਹੀਂ ਵੀ ਆ ਸਕਦੇ ਉਹ ਆਪਣੇ ਘਰ ਚੁਪਹਿਰਾ ਸਾਹਿਬ ਕਰੋ। ਤਾਂ ਮੈਂ ਵੀ ਪਹਿਲਾਂ ਸਾਲ ਡੇਢ ਸਾਲ ਘਰੇ ਕਰਦੇ ਸੀਗੇ, ਫਿਰ ਜਦੋਂ ਇੱਥੇ ਦਾ ਪਤਾ ਲੱਗਿਆ ਫਿਰ 8 ਮਹੀਨੇ ਹੋ ਗਏ ਸਾਨੂੰ ਲਗਾਤਾਰ ਇੱਥੇ ਆਉਂਦੇ ਨੂੰ।
ਠੀਕ।
ਹਾਂਜੀ, ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ